ਬੋਲੀਏ ਸ਼ੰਕਰ ਭਗਵਾਨ ਕੀ ਜੈ। ਲਓ ਜੀ, ਅੱਜ ਇੱਕ ਵਾਰ ਫਿਰ ਤੋਂ ਆਪ ਸਭ ਸੰਗਤਾਂ ਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਜੀ ਪ੍ਰਾਚੀਨ ਸ਼ਿਵ ਮੰਦਿਰ ਤੋਂ। ਮੇਲਾ ਮਹਾਸ਼ਿਵਰਾਤਰੀ ਦੀਆਂ ਖੁਸ਼ੀਆਂ ਬੜੇ ਹੀ ਚਾਵਾਂ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਈਆਂ ਜਾ ਰਹੀਆਂ ਜੀ। ਮੰਦਿਰ ਸ਼ਿਵਾਲਾ ਸ਼ਿਵਜੀ ਮਹਾਰਾਜ ਕਮੇਟੀ ਵੱਲੋਂ ਅਤੇ ਸਭ ਕਲਾਨੌਰ ਵਾਸੀਆਂ ਵੱਲੋਂ, ਭਗਵਾਨ ਸ਼ੰਕਰ ਜੀ ਦੇ ਸਾਰੇ ਭਗਤਾਂ ਵੱਲੋਂ ਭਗਵਾਨ ਸ਼ੰਕਰ ਜੀ ਦੇ ਵਿਆਹ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਮਨਾਈਆਂ ਜਾ ਰਹੀਆਂ ਤੇ ਪ੍ਰਭਾਤ ਫੇਰੀਆਂ ਦੇ ਪ੍ਰੋਗਰਾਮ ਚੱਲ ਰਹੇ ਨੇ ਜੀ। ਤੇ ਰੋਜ਼ਾਨਾ ਹੀ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਭਗਵਾਨ ਸ਼ੰਕਰ ਜੀ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੁੰਦੀਆਂ ਨੇ ਸੰਗਤਾਂ। ਤੇ ਅੰਮ੍ਰਿਤ ਵੇਲੇ ਹਰੀ ਨਾਮ ਦਾ ਗੁਣਗਾਨ ਕੀਤਾ ਜਾਂਦਾ, ਰਾਮ ਨਾਮ ਦਾ ਗੁਣਗਾਨ ਕੀਤਾ ਜਾਂਦਾ, ਭਗਵਾਨ ਸ਼ੰਕਰ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਜੀ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਭਾਤ ਫੇਰੀਆਂ ਦੇ ਵਿੱਚ ਬਾਵਾ ਲਾਲ ਜੀ ਭਜਨ ਮੰਡਲੀ ਵੱਲੋਂ ਸੰਗਤਾਂ ਨੂੰ ਬਹੁਤ ਹੀ ਸੁੰਦਰ ਸੁੰਦਰ ਭਜਨ ਸੁਣਾ ਕੇ ਨਿਹਾਲ ਕੀਤਾ ਜਾਂਦਾ ਜੀ। ਭਗਵਾਨ ਸ਼ੰਕਰ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਜੀ। ਤੇ ਹਰ ਰੋਜ਼ ਹੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਪ੍ਰਭਾਤ ਫੇਰੀ ਜਾਂਦੀ ਆ, ਉਹਨਾਂ ਸੰਗਤਾਂ ਵੱਲੋਂ ਸਭ ਸੰਗਤ ਵਾਸਤੇ ਬਹੁਤ ਹੀ ਵਧੀਆ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਚਾਹ ਦੇ ਪ੍ਰਬੰਧ ਕੀਤੇ ਜਾਂਦੇ, ਦੁੱਧ ਦੇ ਪ੍ਰਬੰਧ ਕੀਤੇ ਜਾਂਦੇ ਨੇ। ਤੇ ਰੋਜ਼ਾਨਾ ਹੀ ਪਕੌੜਿਆਂ ਦੇ ਨਾਲ ਵੀ ਸੰਗਤਾਂ ਦੀ ਖੂਬ ਸੇਵਾ ਹੋ ਰਹੀ ਹੈ ਜੀ। ਤੇ ਆਪ ਸਭ ਦਰਸ਼ਨ ਕਰੋ, ਕਲਾਨੌਰ ਤੋਂ ਪ੍ਰਾਚੀਨ ਸ਼ਿਵ ਮੰਦਿਰ ਤੋਂ ਪ੍ਰਭਾਤ ਫੇਰੀਆਂ ਦੇ ਪ੍ਰੋਗਰਾਮ ਚੱਲ ਰਹੇ ਨੇ ਜੀ। ਤੇ ਇੱਕ ਹੱਥ ਜੋੜ ਕੇ ਅਸੀਂ ਸਭ ਸੰਗਤਾਂ ਨੂੰ ਜ਼ਰੂਰ ਬੇਨਤੀ ਵੀ ਕਰਾਂਗੇ ਕਿ 14 ਫਰਵਰੀ ਤੋਂ ਲੈ ਕੇ 24 ਫਰਵਰੀ ਤੱਕ ਪ੍ਰਭਾਤ ਫੇਰੀਆਂ ਦੇ ਪ੍ਰੋਗਰਾਮ ਚੱਲ ਰਹੇ ਨੇ ਤੇ 25 ਫਰਵਰੀ ਨੂੰ ਦੁਪਹਿਰ 12 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਪੂਰੇ ਕਲਾਨੌਰ ਸ਼ਹਿਰ ਦੀ ਪਰਿਕਰਮਾ ਕਰੇਗੀ। ਤੇ ਬਹੁਤ ਬਹੁਤ ਹੀ ਵਧੀਆ ਵਧੀਆ ਬਾਹਰ ਤੋਂ ਵੀ ਕਲਾਕਾਰ ਆ ਰਹੇ ਨੇ ਸੰਗਤਾਂ ਨੂੰ ਭਗਵਾਨ ਸ਼ੰਕਰ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੁਣਾਉਣ ਵਾਸਤੇ, ਭਗਵਾਨ ਸ਼ੰਕਰ ਜੀ ਦੇ ਬਹੁਤ ਹੀ ਵਧੀਆ ਵਧੀਆ ਭਜਨ ਸੁਣਾਉਣ ਵਾਸਤੇ ਬਹੁਤ ਵੱਡੇ ਵੱਡੇ ਕਲਾਕਾਰ ਆ ਰਹੇ ਨੇ ਜੀ। ਆਪ ਸਭ ਵੀ 25 ਫਰਵਰੀ ਨੂੰ ਟਾਈਮ ਜ਼ਰੂਰ ਕੱਢੋ ਤੇ ਇਸ ਵਿਸ਼ਾਲ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀਆਂ ਲਾਓ, ਰੌਣਕਾਂ ਲਗਾਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। ਆਓ ਜੀ, ਦਰਸ਼ਨ ਕਰੋ ਜੀ ਮੇਲਾ ਮਹਾਸ਼ਿਵਰਾਤਰੀ ਦੀਆਂ। ਆਪ ਸਭ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈਆਂ ਨੇ ਜੀ। ਬੋਲੀਏ ਸ਼ੰਕਰ ਭਗਵਾਨ ਕੀ ਜੈ।
ਵਿਆਹ ਹੋ ਜਾਏ, ਵਿਆਹ ਬਹੁਤ ਵਧੀਆ ਜੀ। ਵਿਆਹ ਹੋਏਗਾ ਤੇ ਇੱਕ ਸ੍ਰਿਸ਼ਟੀ ਚੱਲਦੀ ਹੈ ਜੀ। ਬੋਲ ਸ਼ੰਕਰ ਭਗਵਾਨ ਕੀ। ਦੇਵਤੇ ਪੀਣਗੇ ਤੇ ਅਮਰ ਹੋ ਜਾਣਗੇ। ਸਾਰਿਆਂ ਦੇ ਨਾਲ ਸੰਧੀ ਬਣ ਗਈ। 14 ਰਤਨ ਉਸ ਵੇਲੇ ਪ੍ਰਗਟ ਹੋਏ ਜੀ, 14 ਰਤਨ ਸਮੁੰਦਰ ਦੇ ਵਿੱਚੋਂ ਨਿਕਲੇ। ਉਹਦੇ ਵਿੱਚ ਸੁਦਰਸ਼ਨ ਚੱਕਰ ਨਿਕਲਿਆ, ਵਿਸ਼ਨੂੰ ਮਹਾਰਾਜ ਲੈ ਗਏ। ਹਾਥੀ ਨਿਕਲਿਆ, ਇੰਦਰ ਜੀ ਲੈ ਗਏ। ਗਊ ਨਿਕਲੀ, ਧਨਵੰਤਰੀ ਜੀ ਲੈ ਗਏ। ਅਨੇਕਾਂ ਪਦਾਰਥ ਜਿਹੜੇ 14 ਰਤਨ ਪੈਦਾ ਹੋਏ। ਤੇ ਜਦੋਂ ਵਿਸ਼ ਨਿਕਲਿਆ, ਜ਼ਹਿਰ, ਇਹ ਸਾਰੇ ਭੱਜ ਪਏ, ਸਾਰੇ ਨਾ ਕਰ ਗਏ ਕਿ ਅਸੀਂ ਨਹੀਂ ਪੀਣਾ। ਉਸ ਵਿਸ਼ ਨੂੰ ਜੇ ਅਗਰ ਧਰਤੀ ਦੇ ਉੱਤੇ ਗਿਰਾਇਆ ਜਾਂਦਾ ਤੇ ਧਰਤੀ ਨਸ਼ਟ ਹੋ ਜਾਣੀ ਸੀ। ਸਾਰੇ ਨਾ ਕਰ ਗਏ ਜਦੋਂ ਦੇਵਤੇ, ਤੇ ਭੋਲੇ ਭੰਡਾਰੀ ਉਸ ਵੇਲੇ ਕੰਮ ਆਏ। ਭੋਲੇ ਭੰਡਾਰੀ ਨੇ ਉਸ ਨੂੰ, ਵਿਸ਼ ਨੂੰ ਪੀਤਾ ਤੇ ਗਲੇ ਦੇ ਵਿੱਚ ਰੱਖ ਲਿਆ, ਨੀਲਕੰਠ ਨਾਂ ਹੋ ਗਿਆ ਜੀ ਉਹਨਾਂ ਦਾ। ਰੰਗ ਨੀਲਾ ਹੋ ਗਿਆ ਭੋਲੇ ਭੰਡਾਰੀ ਜੀ ਦਾ।
ਤੇਰਾ ਮੇਰਾ ਪਿਆਰ ਕਦੇ ਨਾ ਟੁੱਟੇਗਾ। ਤੇਰਾ ਮੇਰਾ ਪਿਆਰ ਕਦੇ ਨਾ ਟੁੱਟੇਗਾ।